ਸੁਖਮਨੀ ਸਾਹਿਬ ਪੰਕਤੀ ਦੂਜੀ। ਸਿਮਰੋ ਜਾਸ ਬਿਸੰਭਰ ਏਕੇ, ਨਾਮ ਜਪਤ ਅਗਨਤ ਅਨੇਕੇ। ਸਤਿਗੁਰੂ ਸਮਝਾਉਂਦੇ ਨੇ ਭਾਈ, ਜਸ ਕਿਹਦਾ ਕਰਨਾ? ਬਿਸੰਭਰ ਦਾ, ਜਿਹਨੇ ਸਾਰੀ ਸ੍ਰਿਸ਼ਟੀ ਸਾਜੀ। ਬਿਸੰਭਰ ਤੋਂ ਭਾਵ ਵਿਸ਼ਵ ਸਾਜਿਆ ਜਿਹਨੇ, ਵਿਸ਼ਵ ਨੂੰ ਭਰਨ ਵਾਲਾ, ਕਾਇਨਾਤ ਦਾ ਮਾਲਕ, ਅਕਾਲ ਪੁਰਖ ਕਹਿ ਲਓ, ਅੱਲਾ ਕਹਿ ਲਓ, ਗੋਡ ਕਹਿ ਲਓ, ਇਹ ਸਾਰੇ ਉਹਦੇ ਗੁਣਵਾਚਕ ਨਾਂ ਨੇ। ਪ੍ਰਗਾਸ਼ ਰੂਪ ਸ਼ਕਤੀ ਹੈ ਉਹ, ਸਾਡੀ ਮਨ ਬੁੱਧੀ ਦਾ ਵਿਸ਼ਾ ਨਹੀਂ, ਪਰ ਫਿਰ ਵੀ ਅਸੀਂ ਭੁਲੇਖੇ ਖਾਧੇ ਹੋਏ ਆ ਸੰਸਾਰੀ ਧਰਮਾਂ ਦੇ ਵਿੱਚ ਫਸ ਕੇ, ਸੰਸਾਰੀ ਮੱਤਾਂ ਦੇ ਵਿੱਚ। ਉਹ ਖਿਆਲੀ ਦੁਨੀਆ ਭਾਈ, ਇਮੈਜੀਨੇਸ਼ਨ ਹੈ, ਉਹ ਧਰਮ ਨਹੀਂ ਹੁੰਦੇ। ਧਰਮ ਸਾਰਿਆਂ ਦਾ ਇੱਕ ਹੈ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਤਾਈਓ ਹੋਊ, ਸਾਡੇ ਅੰਦਰੋਂ ਮੈਲ ਤਾਈਓ ਜਾਊ, ਜੇ ਅਸੀਂ ਗੁਰੂ ਭਗਤਾਂ ਦੇ ਦਰਸਾਏ ਰਾਹ ਤੇ ਚੱਲਾਂਗੇ, ਇਹ ਰੱਬੀ ਬਾਣੀ ਨਾਲ ਜੁੜਾਂਗੇ, ਸਿਮਰੋ ਤੋਂ ਭਾਵ ਉਹਨੂੰ ਸਮਝਾਂਗੇ, ਫੇਰ ਹੀ ਉਹਦਾ ਜਸ ਕਰਾਂਗੇ, ਫਿਰ ਸਾਡੇ ਦੁੱਖਾਂ ਦਾ ਨਾਸ ਹੋਊ। ਸੁਣੀਏ ਦੁੱਖ ਪਾਪ ਕਾ ਨਾਸ। ਆਓ ਆਪਾਂ ਵੀ ਰੱਬੀ ਬਾਣੀ ਨਾਲ ਜੁੜ ਕੇ ਇਹ ਪ੍ਰਾਪਤੀ ਕਰੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ।